ਹੋਏ ਜਾਣਾ। ਠੀਕ ਆ Coach ਸਾਬ, ਤੁਸੀਂ ਬਣਾਉਂਗੇ ਹੁਣ?
ਬਣਾਉ।
ਭੁੱਖ।
ਵੇਨਾ ਮੈਂ ਕੀ ਚੀਜ਼ ਆ।
ਆ ਜਾਣ ਕੇ ਸਵਾਦ ਲਈ ਜਾਂਦੀ ਆਟੇ ਨਾਲ ਖੇਡਣ ਲਈ।
ਤੂੰ ਜਵਾਬ
ਨਹੀਂ, ਆਪ ਬਣਾਈ ਤੂੰ, ਆਹ ਦਾ ਲਾ, ਆਹ ਦਾ ਵਿੱਚ ਤੂੰ ਆਪ ਲਿੱਦ ਜੀ ਪਾਈ ਵਿੱਚ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਾਲ ਹੀ ਨੇ ਜੇ ਸਕੂਲ ਸਕੂਲ ਖੇਡਦੀ, ਸਕੂਲ ਦੇ ਵਿੱਚ ਆ ਥੋੜੀ ਆਉਂਦਾ। ਪੱਪੇ, ਤੇਰੀ ਵੀਡੀਓ ਬਣਾਈ ਜਾਂਦਾ।
ਨਾ।
ਪੱਪੇ, ਪੈ ਜਾ ਪੱਪੇ।
ਓ ਓ
ਪੱਪੇ। ਓਏ ਭਰਾ, ਸ਼ਹਿਰ ਦੀ ਵੀ ਜਾਂਦਾ।
ਓ ਆ ਜਾਣ ਕੇ ਸਵਾਦ ਲਈ ਜਾਂਦੀ ਆਟੇ ਨਾਲ ਖੇਡਣ ਲਈ।
ਤੂੰ ਜਵਾਕ ਆ।
ਡੱਬਾ ਖੋਲਿਆ ਭਰਾਵਾ।
ਆਟੇ ਇਧਰ ਮੂੰਹ ਖਾਈ, ਇਧਰ ਤਾਣ ਕਰੀ ਮੂੰਹ, ਤਾਣ ਕਰੀ ਤਾਣ।
ਜੇ ਨਾ ਕਾਮਯਾਬ ਹੋਣੀ ਤੇਰੀ ਆ।
ਸਿੰਬਾ ਸਿੰਬਾ, ਇਧਰ ਤਾਣ ਕਰੀ, ਤਾਣ ਤਾਣ ਕਰੀ, ਨੀ ਮੂੰਹ ਕਰੀ ਨੀ ਗੋਲ ਕਟੋਲ ਜੀ। ਇਧਰ ਤੇਰੀ ਮੰਮਾ ਨੂੰ ਭੇਜਾਂ ਵੀਡੀਓ ਹੈ ਇਹ।
ਲਓ ਜੀ, ਪਹਿਲਾਂ ਕਹਿੰਦੇ ਐ ਬ੍ਰੈਡ ਰੱਖ।
ਸਿੰਬਾ।
ਰੱਖ ਸਕਦੇ।
ਸਿੰਬਾ।
ਤੇ ਆ ਆਪਣਾ ਸ਼ਹਿਦ ਆ ਤੇ ਆਹ ਆਪਣਾ ਗੈਸ ਆ ਜੀ।
ਇੱਕ ਮਿੰਟ, ਇੱਕ ਮਿੰਟ ਵੇਟ ਕੇ, ਇੱਕ ਮਿੰਟ। ਇਧਰ ਮੂੰਹ ਵੇਖ ਦੇ, ਮੂੰਹ ਵੇਖ, ਮੂੰਹ ਵੇਖਦਾ।
ਉਹ ਨਾ ਕੋਈ ਚਾਹੀਦਾ ਕੰਮ ਕਰੀ ਮੋਟਿਆ।
ਟੱਟੀ ਜੀ ਬਣਾਈ ਫਿਰਦਾ ਏ, ਖਾਈ ਵੀ ਜਾਂਦਾ ਟੱਟੀ ਜੀ। ਆਵੇ ਲਿੱਦ ਜੀ ਵੇ ਬਣਾਈ ਫਿਰਦਾ। ਨਹੀਂ, ਆਪ ਬਣਾਈ ਤੂੰ, ਆਹ ਦਾ ਲਾ, ਆਹ ਦਾ ਵਿੱਚ ਤੂੰ ਆਪ ਲਿੱਦ ਜੀ ਪਾਈ ਵਿੱਚ, ਕੀ ਪਤਾ ਨਹੀਂ ਪਾ ਪੂ ਲਿਆਈ ਪੀਨਟ। ਓਹੋ, ਆਏ ਸਵਾਦ ਜਿਹਾ ਨਹੀਂ ਆ ਰਿਹਾ ਉਹਦਾ ਵਾਲਾ, ਲਿੱਦ ਵਾਲਾ।
ਲਓ ਜੀ, Coach ਸਾਬ ਆਪ ਸਾਹਮਣੇ ਹੋਏ ਜਾਣਾ। ਠੀਕ ਆ Coach ਸਾਬ, ਤੁਸੀਂ ਬਣਾਉਂਗੇ ਹੁਣ?
ਬਣਾਉਣੇ ਹੀ ਪੈਣੇ ਆ।
ਇਹਨਾਂ ਨੇ ਤਾਂ ਸਾੜ ਤੇ।
ਪਾਤੀਆਂ।
ਅਸੀਂ ਤਾਂ ਸਾੜ ਤੇ। ਭੁੱਖ।
ਵੇਨਾ ਮੈਂ ਕੀ ਚੀਜ਼ ਆ।
ਪਲੇਟ ਲਿਆ ਫੜ ਕੇ।
ਓਏ ਊਠ ਜੋੜਨ ਲੱਗੇ ਊਠ। ਚੱਲ ਜੁੜ ਜਾ ਹੁਣ।
ਸ਼ਾਵਾ ਸ਼ਾਵਾ।
ਚੱਲ।
ਤੈਨੂੰ ਸੌ ਲੱਗੇ।
ਲਓ ਜੀ, ਆ ਦੱਸੋ ਲੱਗਦਾ।
ਐਕਸਰਸਾਈਜ਼ ਲਾ ਦੀ, ਤੇਰਾ ਇਸੇ ਸਾਲ ਵਿਆਹ ਹੋ ਜੇ।
ਊਠ ਰੇੜੇ ਨਾਲ ਜੋੜਨ ਲੱਗੇ ਆ।
ਉਹ ਕੁੜੀਆ ਲੰਮਾ ਹੀ ਬੜਾ ਲੈ, ਉਹ ਵੇਖੀ, ਉਹ ਬਹਿ ਕੇ ਵੀ ਉਹਦੇ ਬਰਾਬਰ ਮਹਾ ਹੁੰਦਾ ਲੈ, ਇਹਨੇ ਲਾਈ ਜਾਂਦਾ ਬੱਲੇ।
ਆ ਬੰਦਾ ਹੀ ਅੱਟ ਵੀ ਉਹ ਹੱਥ ਲਾ ਕੇ ਹਾਲਾ ਲੋਹਾ ਹੀ ਆ ਪਟੜਾ ਵਾ ਉਹ ਤੇਰਾ। ਓਏ ਨਾ ਉੱਠਿਆ ਨਾ ਜਾਵੇ ਭਾਵੇਂ। ਨਹੀਂ ਨਹੀਂ ਰਾਜੇ, ਵੈਰੀ ਗੁੱਡ।
ਲਓ ਜੀ, ਊਠ ਜੋੜਤਾ ਵਾ ਤੇ ਰੇਗਿਸਤਾਨ ਰੇਗਿਸਤਾਨ ਨੂੰ ਚੱਲੇ ਆ।
ਰਾਜੇ ਪੰਦਰਾਂ, ਰਾਜੇ ਪੰਦਰਾਂ ਲਾ ਕੇ ਆਈ ਬਾਈ। ਐ ਯਾਰ ਰੰਗ ਮੈਚ ਰੱਖਦਾ, ਥੱਲੇ ਕੈਮਲ ਕਰ ਵੀ ਪਾਇਆ ਥੱਲੇ।
ਅਬ ਇੱਕ ਵਾਰੀ ਚਕਾ ਦੋ ਬਾ, ਚੱਕਿਆ ਜਾਣਾ। ਚੱਲ ਚਕਾ ਕੇ ਛੱਡ ਦਿਓ ਬਾਅਦ ਚੋਂ ਬਸ। ਛੱਡ ਦਿਓ ਚਕਾ ਕੇ।
ਉਹ ਭਰਾਵਾ ਜੋ ਲੱਗੀ
ਚੱਲ ਲਾ ਲਈ ਜੇ ਮਾਪਾ ਦਾ। ਛੱਡ ਦੋ, ਛੱਡ ਦੋ, ਛੱਡ ਦੇ, ਛੱਡ ਦੇ, ਛੱਡ ਦੇ, ਤੂੰ ਵੀ ਛੱਡ ਦੇ। ਚੱਲ ਛੱਡ ਦੇ, ਚੱਲ ਲਾ ਥੱਲੇ। ਉਹ ਪੈ ਉਹ ਛੇਕ ਲਾ ਲਈ ਜਿੰਮ।
ਰਾਜੇ, ਉਹ ਜਿਹੜੀ ਐਕਸਰਸਾਈਜ਼ ਕੀਤੀ ਨਾ ਕੱਲ, ਉਹ ਕਰਕੇ ਵਿਖਾ ਦੇ। ਆਓ ਪਲੀਜ਼। ਯਾਰ ਬੜੇ ਇੱਥੇ ਕਮਲਿਆ ਡਾਈਟ ਪਲਾਨ ਲੈਣ ਵਾਲੇ ਬਹੁਤ ਸਨੈਪਚੈਟ ਤੇ, ਤੇਰਾ ਮੈਂ ਰੈਫਰੈਂਸ ਦੇਣੀ ਆ। ਵਜਨ ਕਿੰਨਾ ਡ੍ਰੌਪ ਕਰਤਾ ਆਪਾਂ ਕਿੰਨੇ ਦਿਨਾਂ ਚ? ਉਹ ਲੋਕੀ ਕਹਣਾ ਦੋ ਮਹੀਨਿਆਂ ਚ ਪੰਜਾਹ ਕਿਲੋ ਡਾ ਦਿੰਦੇ ਆ, ਵੇਖੇ ਨਹੀਂ ਨੈਟ ਤੇ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।